ਰਹਿੰਦੇ ਤੁਸੀਂ?
ਗੁਰੂ ਨਾਨਕਪੁਰਾ, ਨਿਊ ਦਸ਼ਮੇਸ਼ ਨਗਰ।
ਅੱਛਾ, ਕੀ ਮਸਲਾ ਕੀ ਹੋਇਆ, ਕੀ ਮਾਮਲਾ ਹੈ ਜਿਹੜਾ ਝਗੜੇ ਦਾ ਹੋਇਆ, ਕਿਹਦੇ ਨਾਲ ਹੋਇਆ?
ਮਾਮਲਾ ਇਹ ਜੀ, ਉਹ ਇੱਕ ਪੱਥਰ ਲਾਉਂਦਾ ਇਹ ਅਜੀਤ ਸਿੰਘ, ਅਤੇ ਅੱਗੇ ਉਹਨੇ ਲਾਈਆਂ ਵੀ ਇੱਟਾਂ, ਉਹ ਅਗਾਂਹ ਪੱਥਰ ਲਾਉਣ ਦਿਆ ਸੀ।
ਕੌਣ?
ਮੈਂ ਕਿਹਾ ਵੀ ਸਾਡਾ ਆਟੋ, ਨਾਲ ਦੀ ਜਨਾਨੀ ਇੱਕ ਕਹਿੰਦੀ ਸਾਡਾ ਵੀ ਆਟੋ ਆਉਂਦਾ ਭਾਅ ਜੀ ਅਤੇ ਤੁਸੀਂ ਨਾ ਲਓ। ਉਹਨੇ ਵੇਖਿਆ ਨਹੀਂ, ਦੇਖਿਆ ਨਹੀਂ, ਕਹੀ ਚੁੱਕ ਕੇ ਲੈ ਗਏ। ਅੱਛਾ, ਉਹ ਮੈਨੂੰ ਖਿੱਚ ਕੇ ਲੈ ਗਏ, ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਦੂਜੇ ਦਿਨ ਮੈਂ ਸ਼ੂਗਰ ਦੀ ਦਵਾਈ ਲੈ ਕੇ ਆਉਂਦਿਆਂ, ਹਾਂਜੀ, ਸ਼ੂਗਰ, ਹਾਂਜੀ, 2 ਦਿਨਾਂ ਬਾਅਦ ਮੈਨੂੰ ਮਤਲਬ ਫੇਰ ਪੈ ਗਿਆ, ਗਿੱਚੀ ਘੋਟ ਕੇ ਪੈ ਗਿਆ ਅਤੇ ਕਹਿੰਦਾ ਤੈਨੂੰ ਛੱਡਣਾ ਨਹੀਂ ਹੈ, ਜਿੱਥੇ ਮਰਜ਼ੀ ਭੱਜ ਲਾ।
ਦੂਜਾ
ਅਸੀਂ ਘਰ ਆ ਗਏ। ਮੈਂ ਘਰ ਦੀ ਨੂੰ ਆਣ ਕੇ ਆਖਿਆ, ਮੈਂ ਕਿਹਾ ਥਾਣੇ ਦਰਖਾਸਤ ਲਿਖ ਕੇ ਦਈਏ ਹੈਂ। ਘਰ ਦੀ ਮੇਰੀ ਕਹਿੰਦੀ ਛੋਟੀ ਦੋ ਤੂੰ ਮਾਰ ਲਈਆਂ, ਦੋ ਉਹਨੇ ਮਾਰ ਲਈਆਂ ਅਤੇ ਰਹਿਣ ਦਿਓ। ਅੱਛਾ, ਉੱਦਣ ਹੀ ਮੁੜ ਕੇ ਇਹਦਾ ਮੁੰਡਾ ਪੰਕਜ ਅਤੇ ਅਜੀਤ ਸਿੰਘ ਨਾਲ ਤਿੰਨ ਚਾਰ ਮੁੰਡੇ, ਇਹਨਾਂ ਨੇ ਚੁੱਪ ਚਪੀਤੇ ਆਣ ਕੇ ਘਰ ਇੱਟਾਂ ਚਲਾਈਆਂ, ਜਿਹਦੇ 'ਚ ਸਾਡੀ 6 ਸਾਲ ਦੀ ਬੱਚੀ ਵੀ ਸੀ, ਅਤੇ ਘਰ ਪੱਖਾ ਤੋੜਤਾ, ਮੇਰੇ ਇੱਟ ਮਾਰਤੀ ਆ। ਵੇਖ ਲਓ ਕੀ ਹਾਲ ਆ। ਕੋਈ ਐ ਸੁਣਾਈ ਨਹੀਂ ਆ, ਕੋਈ ਪੁਲਿਸ ਵਾਲਿਆਂ ਨਹੀਂ ਤੁਰੇ ਫਿਰਦੇ, ਉੱਦਾਂ ਹੀ ਦੱਸਦੇ ਪਏ ਆ ਵੀ ਉੱਦਾਂ ਹੀ ਤੁਰੇ ਫਿਰਦੇ, ਕੋਈ ਪੁਲਿਸ ਫੜਿਆ ਨਹੀਂ।
ਕਿਹੜੇ ਬੰਦੇ ਸੀ, ਕੀ ਨਾਮ ਸੀ ਉਹਨਾਂ ਦਾ?
ਇਹ ਅਜੀਤ ਸਿੰਘ ਫੌਜੀ ਅਤੇ ਪੰਕਜ ਉਹਦਾ ਮੁੰਡਾ, ਦੋ ਜਣਿਆਂ ਦਾ ਪਤਾ, ਬਾਕੀ ਬੜੇ ਨਾਲ ਸੀ, ਉਹਨਾਂ ਦਾ ਨਹੀਂ ਪਤਾ ਕੌਣ ਕੌਣ ਨਹੀਂ ਆ।
ਇਹ ਮਸਲੇ ਥਾਣੇ ਰਿਪੋਰਟ ਲਿਖਾਈ ਹੈ?
ਹਾਂਜੀ, ਲਿਖਾਈ ਆ।
ਬਿਆਨ ਲੈਣ ਆਈ ਸੀ ਪੁਲਿਸ?
ਬਿਆਨ ਆਈ ਸੀ, ਆਈ ਸੀ ਲੈਣ। ਉਹ ਕੀ ਨਾਂ ਸੀ ਉਹ?
ਆ ਪੁਲਿਸ ਬਿਆਨ ਲੈਣ ਆਈ ਹੈ?
ਆਈ ਸੀ, ਨਾਮ ਨਹੀਂ ਨਹੀਂ, ਹਾਂਜੀ।
ਕੀ ਕਾਰਵਾਈ ਹੋਈ ਹਲੇ ਤੱਕ? ਕੀ ਕਾਰਵਾਈ ਹੋਈ?
ਕਾਰਵਾਈ ਕੁਛ ਨਹੀਂ ਲੱਗਾ, ਸਾਨੂੰ ਦਬਾ ਕੇ ਚਲ ਗਿਆ, ਕਹਿੰਦਾ ਰਾਜੀਨਾਮਾ ਕਰ ਲਾ। ਕੁਲਵੰਤ ਸਿੰਘ ਨਾਮ ਉਹਦਾ ਸੱਚ, ਕੁਲਵੰਤ ਸਿੰਘ AS ਥਾਣੇਦਾਰ ਆ, ਅਤੇ ਕਹਿੰਦਾ ਰਾਜੀਨਾਮਾ ਕਰ ਲਾ ਅਤੇ ਦਬਾ ਕੇ ਚਲ ਗਿਆ।
ਅੱਛਾ,
ਨਾ ਮੈਂ ਪੜ੍ਹਿਆ, ਆਪੇ ਲਿਖੀ ਗਿਆ। ਪਹਿਲਾਂ ਇੱਕ ਲਿਖਿਆ ਕਾਗਜ਼ ਉਹਨੇ ਪਾੜਤਾ, ਦੂਜੀ ਵਾਰੀ ਫੇਰ ਲਿਖਿਆ, ਪਤਾ ਨਹੀਂ ਕੀ। ਮੈਂ ਉਹਨੂੰ ਆਖਿਆ ਵੀ ਮੈਨੂੰ ਵੀ ਨਹੀਂ ਪਤਾ, ਮੇਰੀ ਘਰ ਦੀ ਕਹਿੰਦੀ ਮੈਂ ਐਨਕ ਤੋਂ ਬਗੈਰ ਨਹੀਂ ਪੜ੍ਹ ਸਕਦੀ ਅਤੇ ਮੇਰੇ ਬੇਟੇ ਨੂੰ ਆ ਲੈਣ ਦਿਓ। ਕਹਿੰਦਾ ਮੈਂ ਵਿਹਲਾ ਹਾਂ, ਅਤੇ ਜ਼ਬਰਦਸਤੀ ਮਤਲਬ ਵਧੋ ਵਧੀ ਲੈ ਗਿਆ ਕਾਗਜ਼ ਵਿਖਾ ਕੇ।
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ?
ਅਸੀਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ ਦਿੱਤਾ ਜਾਵੇ। ਬੰਦਾ ਬੋਲਿਆ ਇੰਨਾ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਅਸੀਂ ਇਹੀ ਗੁਰੂ ਨਾਨਕਪੁਰੇ ਦਸ਼ਮੇਸ਼ ਨਗਰ।
ਅੱਛਾ, ਜਿਹੜਾ ਝਗੜਾ ਹੋਇਆ ਇਹ ਕੀ ਮਸਲਾ ਹੋਇਆ ਸੀ, ਕੀ ਗੱਲਬਾਤ?
ਅਸੀਂ ਇਹਨਾਂ ਦੇ ਸਾਹਮਣੇ ਹੀ ਰਹਿੰਦੇ ਆ।
ਅੱਛਾ।
ਜਦੋਂ ਅਸੀਂ ਵੇਖਿਆ ਤੇ ਉਹ ਬੜੀਆਂ ਇੱਟਾਂ ਵਗੈਰਾ ਚਲਾ ਰਹੇ ਸੀ ਤੇ ਕੀ ਕਹਿੰਦੇ ਆ, ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਸੀ ਤੇ ਕਾਫੀ ਮਾਰ ਕੁਟਾਈ ਕਰਨ ਦੇ ਸੀ ਤੇ ਅਸੀਂ ਸਾਰੇ ਵਿੱਚ ਪਏ ਆ ਤੇ ਲੇਕਿਨ ਉਹ ਬਾਜ਼ ਨਹੀਂ ਆਏ, ਉਹਨਾਂ ਨੇ ਆਪਣੀ ਪੂਰੀ ਹੱਤਾ ਪਾਈ ਕੀਤੀ ਹੈ।
ਕੌਣ ਬੰਦੇ ਹੈਗੇ ਸੀ?
ਪੰਕਜ ਤੇ ਜੀਤਾ, ਅਸੀਂ ਇਹੀ ਨਾਂ ਸੁਣਿਆ।
ਉਹ ਵੀ ਨਾਲ ਇਹਨਾਂ ਦੇ ਲਾਗੇ ਰਹਿੰਦੇ?
ਉਹੀ ਮਾਰਨ ਦੇ ਸੀ।
ਅੱਛਾ।
ਇੱਟਾਂ ਤੇ ਰੋੜੇ।
ਅੱਛਾ, ਤੇ ਕੀ ਪੁਲਿਸ ਵੱਲੋਂ ਜੋ ਇਹਨਾਂ ਵੱਲੋਂ ਕਾਰਵਾਈ ਕੀਤੀ?
ਅਸੀਂ ਇਹੀ ਚਾਹੁੰਦੇ ਕਿ ਉਹਨਾਂ ਨੂੰ ਇਨਸਾਫ ਮਿਲੇ। ਉਹ ਵਿਚਾਰੇ ਅੱਜ ਹਫ਼ਤਾ ਹੋ ਗਿਆ ਘਰੋਂ ਬੇਘਰ ਹੋਏ ਹੋਏ ਆ। ਅਸੀਂ ਸਿਰਫ ਇਹ ਚਾਹੁੰਦੇ ਕਿ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦੇ ਵੱਲ ਸਾਰੇ ਇਨਕੁਆਰੀ ਕਰਨ, ਸਭ ਕੁਝ ਕਰਨ।
ਪਹਿਲੇ ਵੀ ਕੋਈ ਇਹਨਾਂ ਦਾ ਕੋਈ ਝਗੜਾ ਹੋਇਆ ਅੱਗੇ ਵੀ?
ਇੱਦਾਂ ਹੀ ਉਹਨਾਂ ਨੇ ਤਿੰਨ ਹਮਲੇ ਕੀਤੇ ਇਹਨਾਂ ਦੇ ਉੱਤੇ।
ਅੱਛਾ।
ਇੱਕ ਦੋ ਤਿੰਨ, ਹਾਂ, ਆਪਾਂ ਜਦੋਂ ਦੇ ਆਏ ਦੇਖਣ ਹੀ ਦੇ ਆ ਇੱਦਾਂ।
ਇਹਨਾਂ ਨੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ, ਅਸੀਂ ਸਾਰੇ ਗਏ ਸੀ।
ਕੀ ਕਾਰਵਾਈ? ਅੱਛਾ।
ਕੋਈ ਵੀ ਨਹੀਂ ਕਾਰਵਾਈ ਹੋਈ, ਕੋਈ ਵੀ ਨਹੀਂ ਆਇਆ ਇਹਨਾਂ ਦੇ ਵੱਲੋਂ ਪੁੱਛਣ ਵਾਸਤੇ।
ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ?
ਅਸੀਂ ਇਹੀ ਚਾਹੁੰਦੇ ਕਿ ਇਹਨਾਂ ਨੂੰ ਇਨਸਾਫ ਮਿਲੇ।
ਠੀਕ। ਜਿਹੜਾ ਝਗੜਾ ਹੋਇਆ, ਕੀ ਕਹਿਣਾ ਚਾਹੁੰਦੇ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਹੈ। ਜੋ ਵੀ ਹੋਇਆ ਵੀ ਗਲਤ ਹੋਇਆ ਆ। ਇਸ ਤਰ੍ਹਾਂ ਅੱਜ ਇਹਨਾਂ ਨਾਲ ਹੋਇਆ, ਭਲਕ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਆ। ਵੀ ਚਲੋ ਇਹਨਾਂ ਨੂੰ ਇਨਸਾਫ ਮਿਲੇ।
ਕਿਹਨਾਂ ਨਾਲ ਝਗੜਾ, ਕਿੰਨਾ ਨਾਲ ਹੋਇਆ?
ਰਜਨੀ ਦੀਦੀ ਨਾਲ ਦਾ ਹੋਇਆ, ਪੰਕਜ ਹੁਣਾਂ ਨਾਲ। ਪੰਕਜ ਤੇ ਜੀਤਾ, ਉਹਨਾਂ ਨੇ ਆ ਕੇ ਇਹਨਾਂ ਘਰ ਇੱਟੇ ਵੱਟੇ ਚਲਾਏ ਆ ਤੇ ਭਾਜੀ ਉਹਨਾਂ ਨੂੰ ਜ਼ਿਆਦਾ ਹੀ ਚੋਟ ਲੱਗੀ ਆ, ਉਹ ਹਸਪਤਾਲ ਐਡਮਿਟ ਹੈ।
ਅੱਜ ਇਲਾਕਾ ਨਿਵਾਸੀ ਇਕੱਠੇ ਹੋਏ ਆ।
ਅੱਜ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਆ, ਸਾਰੇ ਕਹਿੰਦੇ ਆ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਆ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਸਾਰੀ ਗਲੀ ਨੇ ਇਤਰਾਜ਼ ਕੀਤਾ ਵੀ ਇਹ ਅਲੱਗ ਹੈ ਤੇ ਮੈਨੂੰ ਰੋਕ ਇਸ ਕਰਕੇ ਉਹਨਾਂ ਨੇ ਮਾਰ ਕੇ ਉਸ ਤੋਂ ਬਾਅਦ
ਠੀਕ।
ਮੈਂ ਆਪਣੇ ਆਪ
ਰਜਨੀ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਇਹ ਗੁਰੂ ਨਾਨਕਪੁਰਾ ਨਿਊ ਦਸ਼ਮੇਸ਼ ਨਗਰ 5 ਨੰਬਰ ਗਲੀ 'ਚ।
ਕੀ ਗੱਲ ਕੀ ਹੋਈ ਸਾਰੀ ਤੁਸੀਂ?
ਗੱਲ ਸਰ ਜੀ ਗਲੀ ਦੇ ਮਸਲੇ ਨੂੰ ਲੈ ਕੇ ਹੋਈ ਆ। 12 ਫੁੱਟ ਦੀ ਗਲੀ ਆ ਤੇ ਸਾਡੇ ਨੁੱਕਰ ਵਾਲਾ ਘਰ ਜਿਹੜਾ ਨਾ, ਉਹ 6 ਫੁੱਟ ਦੀ ਗਲੀ ਨੂੰ ਆਪਣੀ ਨੂੰ ਰੋਕਣਾ ਚਾਹੁੰਦਾ ਸੀ, ਅੱਗੋਂ ਪੱਥਰ ਲਾ ਕੇ ਕਹਿੰਦਾ ਸੀ।
2 ਮਿੰਟ। ਹੁਣ ਕੌਣ ਰੋਕਣਾ ਚਾਹੁੰਦਾ, ਕੀ ਨਾਮ ਉਹਦਾ?
ਉਹਦਾ ਜੀਤ ਸਿੰਘ ਨਾਮ ਆ। ਤੇ ਉੱਦਣ ਵੀ ਉਹ ਬੰਦਾ ਕਹੀ ਲੈ ਕੇ ਪੈ ਗਿਆ ਜਦੋਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਉਹ ਤੋਂ ਬਾਅਦ ਗਲੀ ਮੁਹੱਲੇ ਕਰਕੇ ਉੱਦਣ ਡੈਡੀ ਨੂੰ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਆਪਾਂ ਕਿਸੇ ਚੰਗੇ ਬੰਦੇ ਨੂੰ ਕਹਿੰਦੇ ਹਾਂ, ਉਹ ਇਹਨਾਂ ਨੂੰ ਸਮਝਾਏਗਾ। ਉਹ ਤੋਂ ਬਾਅਦ 12 ਤਰੀਕ ਨੂੰ ਸਵੇਰੇ ਸ਼ੂਗਰ ਵਧੀ ਇਹਨਾਂ ਦੀ, ਇਹ ਦਵਾਈ ਲੈਣ ਗਏ ਆ। ਦਵਾਈ ਲੈ ਕੇ ਉਹ ਨੁੱਕਰ ਰਮੇਸ਼ ਕੁਮਾਰ ਦੀ।
ਕਿੰਨੇ ਕਿੰਨੇ ਸ਼ੂਗਰ ਵਧੀਆ? ਉਹ ਕੀ ਲੱਗਦਾ?
ਮੇਰੇ ਹਸਬੈਂਡ ਨੇ।
ਅੱਛਾ।
ਸ਼ੂਗਰ ਵਧੀ ਆ ਤੇ ਸ਼ੂਗਰ ਦੀ ਦਵਾਈ ਲੈ ਕੇ ਆਉਣ ਡੇ, ਹੱਥ 'ਚ ਉਹਨਾਂ ਦੇ ਲਿਮਕਾ ਦੀ ਬੋਤਲ ਆ। ਜਦੋਂ ਨੁੱਕਰ ਤੋਂ ਮੁੜਨ ਲੱਗੇ ਆ, ਜੀਤ ਸਿੰਘ ਅੰਦਰੋਂ ਕਾਹਲੀ ਨਾਲ ਨਿਕਲਿਆ ਵਾ ਤੇ ਇਹਨੇ ਘਸੁੰਨ ਮੁੱਕੀ ਕਰਨਾ ਸ਼ੁਰੂ ਕਰਤਾ ਗਾਲਾਂ ਕੱਢਦਿਆਂ ਹੀ। ਤੇ ਮੇਰੇ ਆਦਮੀ ਨੇ ਵੀ ਅੱਗੋਂ ਹੱਥ ਪੈਰ ਮਾਰਿਆ, ਜੇ ਉਹਨੇ 4 ਮਾਰੀਆਂ ਤੇ 2 ਖਾਧੀਆਂ ਵੀ ਆ, ਠੀਕ ਹੈ। ਫਿਰ ਵੀ ਇਹਨਾਂ ਦੇ ਸੱਟ ਲੱਗ ਗਈ ਉੱਦਣ ਅੱਖ 'ਤੇ। ਮੈਨੂੰ ਆ ਕੇ ਕਹਿੰਦੇ ਕਿ ਤੂੰ ਮੈਨੂੰ ਥਾਣੇ ਨਹੀਂ ਜਾਣ ਦੇਣ ਡਈ ਤੇ ਉਹਨਾਂ ਦਾ ਸ਼ਹਿਰ ਵਧਣ ਡਿਆ, ਦੂਜਾ ਹਮਲਾ ਉਹਨੇ ਕੀਤਾ ਵਾ। ਮੈਂ ਇਹਨਾਂ ਨੂੰ ਕਿਹਾ ਕੋਈ ਨਹੀਂ, ਆਪਾਂ ਨਾ ਸ਼ਾਮ ਨੂੰ ਕਿਸੇ ਨੂੰ ਕਹਿੰਦੇ ਹਾਂ ਇਹਨਾਂ ਨਾਲ ਗੱਲ ਕਰੇ ਤੇ ਆਪਾਂ ਥਾਣੇ ਨਹੀਂ ਜਾਣਾ, ਗਲੀ ਦੀ ਗੱਲ ਆ। ਉਸੇ ਸ਼ਾਮ ਜਦੋਂ 4:30 ਵਜੇ ਇਹ ਕੰਮ ਤੋਂ ਆਏ ਆ ਰੋਟੀ ਖਾਣ, ਇਹ ਵਿਹੜੇ ਦੇ ਵਿੱਚ ਹੀ ਸਾਡੇ ਬੈੱਡ ਲੱਗਾ ਵਾ, ਨਾਲ ਫਰਾਟਾ ਪੱਖਾ ਲਾ ਕੇ ਇਹ ਲੰਮੇ ਪਏ ਆ। ਜੀਤ ਸਿੰਘ ਤੇ ਪੰਕਜ ਕੁਮਾਰ ਬਾਹਰੋਂ ਹੀ ਮਤਲਬ ਇੱਟਾਂ ਲੈ ਕੇ ਆਏ ਆ, ਅੰਦਰ ਵੜਦਿਆਂ ਹੀ ਉਹਨਾਂ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਨਾਲ 2-3 ਮੁੰਡੇ ਆ, ਨਾਲੇ ਚੀਕਾਂ ਮਾਰੀਆਂ ਅੰਦਰ ਵੜ ਕੇ, ਨਾਲੇ ਇੱਟਾਂ ਮਾਰੀਆਂ, ਇੰਨੀ ਗਾਲ ਕੱਢੀ ਤੇ ਇੱਟਾਂ ਮਾਰੀਆਂ, ਇੱਕ ਇੱਟ ਨਾਲ ਸਾਡਾ ਪੱਖਾ ਟੁੱਟ ਗਿਆ, ਬੂਹਿਆਂ ਨੂੰ ਵੀ ਵੱਜੀਆਂ ਇਹਨਾਂ ਦੇ, ਸਿੱਧੀ ਇੱਕ ਮੂੰਹ 'ਤੇ ਵੀ ਵੱਜੀ ਆ। ਇਹ ਬੌਂਦਲ ਗਏ ਆ। ਅਸੀਂ ਬੈਠਕ 'ਚ ਬੈਠੇ ਆ, ਮੇਰੇ ਮੁੰਡੇ ਨੇ ਅਸੀਂ ਚੀਕਾਂ ਮਾਰੀਆਂ ਵਾ, ਮੇਰੇ ਮੁੰਡੇ ਨੇ ਸਾਨੂੰ ਬਚਾਉਂਦਿਆਂ ਹੋਇਆ ਇਹਨਾਂ ਨਾਲ ਭਿੜ ਗਿਆ ਵਾ, ਭਿੜ ਗਿਆ। ਇਹ ਇੱਕ ਦੇ ਹੱਥ 'ਚ ਸਰੀਆ ਸੀ, ਇਹਨੇ ਪੰਕਜ ਨੇ ਸਰੀਆ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਮੁੰਡੇ ਨੇ ਅੱਗੋਂ ਰੋਕਿਆ ਹੱਥ ਨਾਲ, ਬਸ ਸਰੀਏ ਨਾਲ ਹੀ ਉਹ ਮੁੰਡੇ ਨੂੰ ਮੇਰੇ ਨੂੰ ਖਿੱਚਦੇ ਗਲੀ 'ਚ ਲੈ ਕੇ ਗਏ ਆ। ਮੁੜ ਕੇ ਗਲੀ 'ਚ ਚੀਕਾਂ ਜਦੋਂ ਵੱਜੀਆਂ, ਲੋਕਾਂ ਨੇ ਰੌਲਾ ਪਾਇਆ ਕਿ ਮਾਰਤਾ ਮਾਰਤਾ, ਸਾਰੀ ਗਲੀ ਮੁਹੱਲਾ ਇਕੱਠਾ ਹੋ ਗਿਆ ਤੇ ਉਹਨਾਂ ਨੇ ਮੇਰੇ ਬੇਟੇ ਨੂੰ ਬਚਾਇਆ ਵਾ। ਬਾਹਰ ਮੇਰਾ ਆਦਮੀ ਜਦੋਂ ਆਇਆ ਵਾ ਵੀ ਮੇਰੇ ਬੇਟੇ ਨੂੰ ਕੀ ਗੱਲ, ਉਹਨਾਂ ਖਿੱਚ ਲਿਆ ਵਾ, ਫਿਰ ਇਹਨਾਂ ਘਸੁੰਨ ਮੁੱਕੀ ਕਰਨਾ ਸ਼ੁਰੂ ਕਰ ਦਿੱਤਾ ਵਾ। ਮੇਰਾ ਆਦਮੀ ਲਹੂ ਲੁਹਾਨ ਹੋ ਗਿਆ ਵਾ। ਮੈਂ ਜਦੋਂ ਇਹ ਭੱਜ ਗਏ ਡਰਦੇ, ਜਦੋਂ ਮੁਹੱਲਾ ਇਕੱਠਾ ਹੋ ਗਿਆ, ਮੇਰੇ ਗਲੀ ਵਾਲੇ ਮੇਰੇ ਨਾਲ ਥਾਣੇ 'ਚ ਗਏ ਆ। ਉੱਥੇ ਉਹਨਾਂ ਪੁਲਿਸ ਵਾਲਿਆਂ ਨੇ ਵੀਡੀਓ ਬਣਾਈ ਇਹਨਾਂ ਦੀ ਤੇ ਕਹਿੰਦੇ ਆ ਵੀ ਹਾਲਤ ਖਰਾਬ ਆ, ਤੁਸੀਂ ਸਿਵਲ 'ਚ ਲੈ ਜਾਓ, ਮੁਲਾਜ਼ਾ ਕਰਾਓ। ਉਹਨਾਂ ਪਤਾ ਨਹੀਂ ਕੀ ਸਾਨੂੰ ਡਾਟਾ ਕੇ ਕੀ ਕੱਟ ਕੇ ਦੇ।
ਡਾਟ ਡਾਟ ਡਾਟ।
ਹਾਂਜੀ, ਅਸੀਂ ਸਿਵਲ ਲੈ ਕੇ ਗਏ ਆ। ਸਿਵਲ ਵਾਲਿਆਂ ਨੇ ਆਪਣੀ ਕਾਰਵਾਈ ਕੀਤੀ ਤੇ ਬਾਅਦ ਵਿੱਚ ਉਹਨਾਂ ਨੇ ਰੈਫਰ ਕਰਤਾ END 'ਚ।
END ਵਾਲਿਆਂ ਨੇ ਮੁੜ ਕੇ ਰਾਤ ਸਾਨੂੰ ਰੱਖਿਆ, ਉਹਨਾਂ ਅੱਗੋਂ ਫੇਰ ਰੈਫਰ ਕਰਤਾ ਗੁਰੂ ਨਾਨਕ ਹਸਪਤਾਲ। ਹੁਣ ਸੋਮਵਾਰ ਦਾ ਮੇਰਾ ਆਦਮੀ ਹਸਪਤਾਲ ਆ ਅਤੇ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ, ਆ ਕੇ ਕੋਈ ਪੁੱਛ ਗਿੱਛ ਨਹੀਂ ਕੀਤੀ। ਜੇਕਰ ਕੱਲ੍ਹ ਕੁਲਵੰਤ ਸਿੰਘ ASI ਆ, ਉਹ 'ਤੇ ਥੋੜ੍ਹਾ ਜਿਹਾ ਪ੍ਰੈਸ਼ਰ ਬਣਾਇਆ ਗਿਆ ਅਤੇ ਉਹ ਆਇਆ ਵਾ ਬਿਆਨ ਲੈਣ। ਬਿਆਨ ਲੈਣ ਆਇਆ, ਅਸੀਂ ਕੁਛ ਬੋਲਦੇ ਪਏ ਹਾਂ, ਉਹ ਕੁਛ ਲਿਖਦਾ ਪਿਆ ਸੀ। ਇਸ ਗੱਲ 'ਤੇ ਇਤਰਾਜ਼ ਵੀ ਕੀਤਾ। ਮੈਂ ਕਿਹਾ ਮੈਨੂੰ ਐਨਕ ਲੱਗੀ ਆ, ਮੈਂ ਐਨਕ ਲੈ ਕੇ ਨਹੀਂ ਆਈ, ਤੁਸੀਂ ਬਿਆਨ ਕੀ ਲਿਖਿਆ ਅਸੀਂ ਸਾਈਨ ਨਹੀਂ ਕਰਨੇ ਜਦ ਤੱਕ ਅਸੀਂ ਪੜ੍ਹ ਨਹੀਂ ਲਈਏ। ਕਹਿੰਦਾ ਮੈਂ ਕੋਈ ਵਿਹਲਾ ਵਾਂ, ਮੈਂ ਕੋਈ ਵਿਹਲਾ ਵਾਂ। ਅਤੇ ਉਹਨਾਂ ਨੇ ਤੁਹਾਡੇ ਭਾਅ ਜੀ ਨੂੰ ਪੈੱਨ ਫੜਾਇਆ, ਆਂਦਾ ਮੈਂ ਕੋਈ ਵਿਹਲਾ ਨਹੀਂ ਆ, ਅਤੇ ਸਾਈਨ ਕਰਵਾ ਕੇ ਚਲੇ ਗਏ ਆ। ਉਹ ਤੋਂ ਬਾਅਦ ਸਾਡੇ ਲਾਗੇ ਜਿਹੜਾ ਮਰੀਜ਼, ਉਹਨਾਂ ਨਾਲ ਕੋਈ ਬੰਦਾ ਸੀ, ਉਹ ਕਹਿੰਦਾ ਸੀ ਤੁਸੀਂ ਬਿਆਨ ਕੁਛ ਬੋਲਦੇ ਪਏ ਸੀ, ਉਹ ਕੁਛ ਲਿਖਦਾ ਪਿਆ ਸੀ, ਸਾਨੂੰ ਨਹੀਂ ਪਤਾ ਉਹਨੇ ਬਿਆਨਾਂ 'ਚ ਕੀ ਕੁਛ ਲਿਖਿਆ ਵਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਮੈਂ ਆਪਣੇ ਆਦਮੀ ਨੂੰ ਲੈ ਕੇ ਹਫ਼ਤਾ ਹੋ ਗਿਆ ਰੁਲਦੀ ਫਿਰਦੀ ਹਾਂ, ਪ੍ਰਸ਼ਾਸਨ ਮੈਨੂੰ ਕੋਈ ਨਿਆਂ ਨਹੀਂ ਦੇ ਰਿਹਾ। ਮੈਂ ਨਿਆਂ ਦੀ ਮੰਗ ਕਰਦੀ ਹਾਂ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ ਬਸ।
ਪੁਲਿਸ ਵੱਲੋਂ ਹਜੇ ਤੱਕ ਕੀ ਕਾਰਵਾਈ ਕੀਤੀ ਗਈ?
ਕੋਈ ਕਾਰਵਾਈ ਨਹੀਂ ਜੀ ਹੋਈ, ਕੋਈ ਵੀ ਕਾਰਵਾਈ। ਇੱਕ ਵਾਰ ਉਹਨਾਂ ਨੇ ਥਾਣੇ ਬੁਲਾ ਕੇ ਵੀ ਉਹਨਾਂ ਨੂੰ ਪੁੱਛ ਗਿੱਛ ਨਹੀਂ ਕੀਤੀ ਕਿ ਤੁਸੀਂ ਕਾਤਲਾਨਾ ਹਮਲਾ ਕੀਤਾ ਤੇ ਕੀਤਾ ਕਿਉਂ ਆ।
ਕਿਹੜੇ ਕਿਹੜੇ ਬੰਦੇ ਆ, ਕੀ ਕਿਹੜੇ ਕਿਹੜੇ ਬੰਦਿਆਂ ਦਾ ਨਾਮ ਜਾਣਦੇ ਆ?
ਹਾਂਜੀ, ਪੰਕਜ ਆ, ਜੀਤ ਸਿੰਘ ਆ ਅਤੇ ਅਣਪਛਾਤੇ ਉਹਨਾਂ ਦਾ ਹੀ ਨਾਮ ਨਹੀਂ ਜਾਣਦੇ। ਆ ਮੇਰੀ ਛੋਟੀ 6 ਸਾਲਾਂ ਦੀ ਦੋਹਤਰੀ ਮੇਰੇ ਕੋਲ ਰਹਿੰਦੀ ਆ, ਮੇਰੀ ਲੜਕੀ ਦੀ ਲੜਕੀ ਜਿਹਨੂੰ ਮੈਂ ਪਾਲਿਆ ਵਾ। ਇਹ ਵੀ ਉਸ ਦਿਨ ਬਹੁਤ ਮੁਸ਼ਕਲ ਬਚੀ ਆ ਅਤੇ ਡਰੀ ਪਈ ਆ। ਤੁਸੀਂ ਇਹਦਾ ਬਿਆਨ ਲੈ ਸਕਦੇ ਜੇ।
ਕੀ ਮੰਗ ਕਰਦੇ ਜੇ ਪੁਲਿਸ ਤੇ ਪ੍ਰਸ਼ਾਸਨ ਤੋਂ?
ਅਸੀਂ ਆਨੇ ਆ ਵੀ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ ਅਤੇ ਸਾਨੂੰ ਨਿਆਂ ਮਿਲਣਾ ਚਾਹੀਦਾ ਵਾ। ਉਹ ਹੁਣ ਪ੍ਰੈਸ਼ਰ ਸਾਡੇ 'ਤੇ ਰਾਜ਼ੀਨਾਮੇ ਦਾ ਪਾਉਂਦੇ ਪਏ ਆ ਅਤੇ ਦੱਸੋ ਮੈਂ ਰਾਜ਼ੀਨਾਮਾ ਕਿਸ ਤਰ੍ਹਾਂ ਕਰ ਲਵਾਂ? ਮੇਰਾ ਆਦਮੀ ਹਸਪਤਾਲ ਪਿਆ, ਉਹਨੂੰ ਕੁਛ ਪਚਦਾ ਨਹੀਂ ਪਿਆ, ਨੱਕ ਦੀ ਉਹਨਾਂ ਦੀ ਹੱਡੀ ਫਰੈਕਚਰ ਆ। ਮੈਨੂੰ ਨਿਆਂ ਚਾਹੀਦਾ ਬਸ, ਪ੍ਰਸ਼ਾਸਨ ਕੋਲ ਕੁਛ ਨਹੀਂ ਮੰਗ ਕਰਦੀ ਮੈਂ।
ਕਾਰਵਾਈ ਦੀ ਮੰਗ ਕਰਦੇ ਆ।
ਹਾਂਜੀ।
ਹਾਂਜੀ ਬਾਬਾ ਜੀ, ਜਿਹੜਾ ਜਿਹੜਾ ਝਗੜਾ ਆਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਵੀ ਜਿਹੜੇ ਰਮੇਸ਼ ਕੁਮਾਰ ਉਹਨਾਂ ਨਾਲ ਝਗੜਾ ਹੋਇਆ ਉਹਦਾ ਕੋਈ, ਅਤੇ ਉਹ ਬੰਦੇ ਬਹੁਤ ਸ਼ਰੀਫ ਆ। ਉਹਨਾਂ ਦਾ ਕਦੀ ਕਿਸੇ ਨਾਲ ਕੋਈ ਲਾਗਤਬਾਜ਼ੀ ਨਹੀਂ ਹੈਗੀ, ਕੋਈ ਝਗੜਾ ਨਹੀਂ ਹੈਗਾ। ਠੀਕ, ਤੁਸੀਂ ਗਲੀ ਮੁਹੱਲੇ 'ਚ ਜਿੱਥੋਂ ਮਰਜ਼ੀ ਪੁੱਛ ਸਕਦੇ ਜੇ ਵੀ ਸ਼ਰੀਫ ਬੰਦੇ ਆ। ਠੀਕ ਹੈ, ਬਾਕੀ ਉਹਨਾਂ ਨਾਲ ਧੱਕਾ ਹੋਇਆ ਅਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਦੂਸਰੀ ਪਾਰਟੀ ਆ, ਉਹਨਾਂ ਵੱਲੋਂ ਅੱਗੇ ਵੀ ਪਹਿਲੇ ਵੀ ਇੱਕ ਦੋ ਵਾਰੀ ਝਗੜਾ ਹੋਇਆ ਵਾ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਤੇ ਕੀ ਕਹਿਣਾ ਚਾਹੁੰਦੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ?
ਨਹੀਂ, ਮਤਲਬ ਕਿ ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਦੀ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਪ੍ਰਸ਼ਾਸਨ ਨੂੰ ਮੰਗ ਇਹੀ ਕਰੋ।
ਹਾਂਜੀ।
ਠੀਕ ਹੈ।
ਹੈਲੋ ਹੈਲੋ, ਹਾਂਜੀ ਭਾਜੀ, ਜਿਹੜਾ ਰਮੇਸ਼ ਕੁਮਾਰ ਹੈਗਾ ਵਾ, ਉਹਦੇ ਨਾਲ ਜਿਹੜਾ ਝਗੜਾ ਹੋਇਆ, ਕੀ ਮਾਮਲਾ ਹੈਗਾ ਤੇ ਕੀ ਕਹਿਣਾ ਜੀ?
ਬੋਲਾ। ਇਹ ਜੀ ਰਮੇਸ਼ ਕੁਮਾਰ ਪੁੱਤਰ ਜਗਨਨਾਥ ਆ, ਗਲੀ ਨੰਬਰ 5 ਗੁਰੂ ਨਾਨਕਪੁਰੇ ਰਹਿੰਦਾ। ਇਹਦੀ ਗਲੀ ਦੇ ਵਿੱਚ ਇੱਕ ਅਜੀਤ ਸਿੰਘ ਆ ਜੀ ਫੌਜੀ, ਇਹਨਾਂ ਦਾ ਆਪਸ ਵਿੱਚ ਪਹਿਲੋਂ ਵੀ ਮਾਮੂਲੀ ਤਤਕਾਰ ਕਿਤੇ ਹੋਇਆ ਸੀ ਜੀ। ਇਹ ਮਿਤੀ 12/8/24 ਨੂੰ ਇਹ ਇੱਕ ਦੋਵੇਂ ਜਾਣੇ ਗਲੀ ਦੇ ਰਾਹ ਤੋਂ ਲੈ ਕੇ ਇੱਕ ਦੂਜੇ ਦੇ ਨਾਲ ਇਹ ਮਾਮੂਲੀ ਤਤਕਾਰ ਹੋਇਆ, ਇਹਨਾਂ ਨੇ ਹੱਥੋਂ ਪਾਈ ਹੋਏ ਇਹ ਦੋਵੇਂ।
ਉਸ ਤੋਂ ਬਾਅਦ ਇਹ ਦੋਵੇਂ ਹੀ ਜਿਹੜਾ ਰਮੇਸ਼ ਕੁਮਾਰ, ਇਹਦੇ ਦੱਸਣ ਮੁਤਾਬਕ ਵੀ ਮੈਂ ਆਪਣੇ ਘਰ ਸੀ ਤੇ ਜਿਹੜਾ ਅਜੀਤ ਫੌਜੀ ਆ ਉਹ ਤੇ ਉਹਦਾ ਬੇਟਾ ਜਿਹੜਾ ਪੰਕਜ ਆ ਮੇਰੇ ਘਰ ਆਣ ਕੇ ਦੋਨੋਂ ਪਏ ਆ ਤੇ ਮੇਰੇ ਉਹਨਾਂ ਨੇ ਇੱਟ ਜਿਹੜੀ ਆ ਮੂੰਹ ਤੇ ਮਾਰੀ ਆ, ਜਿਹਦੇ ਨਾਲ ਮੇਰੀ ਖੱਬੀ ਅੱਖ ਤੇ ਬੁੱਲ ਜਿਹੜਾ ਪਾਟੇ ਆ। ਉਹ ਫਿਰ ਚੌਂਕੀ ਆਏ ਸੀ ਸਾਡੇ ਕੋਲ ਦੋਵੇਂ ਧਿਰਾਂ ਜੀ, ਤੇ ਰਮੇਸ਼ ਕੁਮਾਰ ਨੂੰ ਵੀ ਜਿਹੜਾ ਉਹ ਡਾਕਟ ਦੇ ਦਿੱਤਾ ਸੀ ਤੇ ਅਜੀਤ ਸਿੰਘ ਵੀ ਕਹਿ ਰਿਹਾ ਜੀ ਇਹਨਾਂ ਨੇ ਮੇਰੇ ਘਸੁੰਨ ਮਾਰ ਕੇ ਤੇ ਮੇਰੇ ਇੱਟ ਰੋੜਾ ਚਲਾ ਕੇ ਤੇ ਮੇਰੇ ਜੀ ਦੰਦ ਤੋੜਤੇ ਇਹਨਾਂ ਨੇ। ਉਹਨੇ ਅਜੀਤ ਸਿੰਘ ਨੇ ਵੀ ਜਿਹੜਾ ਇਹ ਡਾਕਟਰ ਸਾਡੇ ਕੋਲ ਲੈ ਗਿਆ ਸੀ। ਜਿਹੜਾ ਰਮੇਸ਼ ਕੁਮਾਰ ਆ ਉਹਦੇ ਅਸੀਂ ਬਿਆਨ ਹਾਸਲ ਕਰਨ ਗਏ ਸੀ, ਬਿਆਨ ਹਾਸਲ ਕੀਤੇ ਗਏ ਜੀ ਉਹਨਾਂ ਦੇ। ਉਸ ਤੋਂ ਫਿਲਹਾਲ ਜੁਰਮ ਜਿਹੜਾ ਉਹ 323 ਦਾ ਹੋਣਾ ਪਾਇਆ ਜਾਂਦਾ ਵਾ। ਜਿਹੜੀ ਉਹਨਾਂ ਦੀਆਂ ਸੱਟਾਂ ਦੇ ਪ੍ਰਤੀ ਜਿਹੜੀ MLR ਤੇ ਜਿਹੜੀਆਂ ਸੱਟਾਂ ਵਾ ਉਹ ਰਿਪੋਰਟ ਹਜੇ ਇਹਨਾਂ ਦੀ ਸਾਡੇ ਪਾਸ ਨਹੀਂ ਆਈ। ਤੇ ਜਿਹੜਾ ਅਜੀਤ ਸਿੰਘ ਆ ਉਹਦੀ MLR ਜਿਹੜੀ ਆ ਉਹ ਸਾਨੂੰ ਮਸੂਲ ਹੋ ਚੁੱਕੀ ਆ ਤੇ ਜੋ ਇਹਨਾਂ ਦਾ ਸੱਟਾਂ ਮੁਤਾਬਕ ਜੋ ਰਿਜ਼ਲਟ ਜੋ ਡਾਕਟਰ ਸਾਹਿਬ ਰਿਪੋਰਟ ਦੇਣਗੇ ਉਹਦੇ ਮੁਤਾਬਕ ਜਿਹੜੀ ਆ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।